ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਗੈਸ ਗੀਜ਼ਰ ਦੀ ਸਰਵਿਸ ਕਰਕੇ ਵਿਖਾਉਂਦੇ ਹਾਂ ਤੇ ਦਿਖਾਉਂਦੇ ਹਾਂ ਤੁਹਾਨੂੰ ਕਿਸ ਤਰ੍ਹਾਂ ਇਹਦੀ ਸਰਵਿਸ ਹੁੰਦੀ ਹੈ। ਇਹ ਜੀ ਪਹਿਲਾਂ ਆਪਣੇ ਕੋਲ 7 ਲੀਟਰ ਦਾ ਹੈ। ਇਹ ਇਹਦਾ ਕਰਦਾ ਆਪਣਾ ਕਵਰ ਓਪਨ ਤੇ ਵਿੱਚੋਂ ਕੰਡੀਸ਼ਨ ਤੁਸੀਂ ਦੇਖੋ। ਕੱਲਾ ਕੱਲਾ ਪਾਰਟ ਤੁਹਾਨੂੰ ਅੱਜ ਅਸੀਂ ਖੋਲ੍ਹ ਕੇ ਇਹਦਾ ਵਿਖਾਉਣਾ ਹੈ ਤੇ ਖੋਲ੍ਹਣ ਦਾ ਪ੍ਰੋਸੈਸ ਆਪਾਂ ਸ਼ੁਰੂ ਕਰਤਾ ਹੈ। ਕੱਲਾ ਕੱਲਾ ਪਾਰਟ ਪਹਿਲਾਂ ਇਹਦੇ ਲਾਈਟਰ ਜਿਹੜੇ ਆ ਖੋਲ੍ਹਣ ਡੇ ਆਪਾਂ। ਇਹਦੇ ਤਿੰਨ ਲਾਈਟਰ ਨੇ, ਜਿਨ੍ਹਾਂ ਵਿੱਚ ਸਪਾਰਕ ਹੋ ਕੇ ਤੇ ਅੱਗ ਲੱਗਦੀ। ਇਹਦੇ ਵਿੱਚ ਇਹਦੇ ਸੈਂਟਰ 'ਚ ਇੱਕ ਨਟ ਲੱਗਾ ਹੋਇਆ ਇਹਦੇ ਬਰਨਰ ਨੂੰ ਖੋਲ੍ਹਣ ਵਾਸਤੇ। ਇਹਦਾ ਹੁਣ ਆਪਾਂ ਬਰਨਰ ਕੱਢਦੇ ਹਾਂ ਬਾਹਰ। ਇਹ ਆਪਾਂ ਬਰਨਰ ਕੱਢਤਾ ਜੇ ਬਾਹਰ। ਬਰਨਰ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹਦੀ ਟੈਂਕੀ ਨੂੰ ਵੀ ਆਪਾਂ ਸਾਰੇ ਨੂੰ ਬਾਹਰ ਕੱਢ ਲੈਣਾ ਅੱਜ। ਇਹਦੀ ਟੈਂਕੀ ਵੀ ਬਾਹਰ ਕੱਢ ਦਿੱਤੀ ਹੈ। ਇਹ ਇਹਦਾ ਉੱਪਰ ਇਹਦਾ ਕਵਰ ਆ ਤੇ ਇਹਦੀ ਟੈਂਕੀ ਨੂੰ ਆਪਾਂ ਖੋਲ੍ਹ ਕੇ ਕਰਨਾ ਸਾਫ਼। ਇਹ ਇਹਦੀ ਰਿਲੇ ਆ, ਰਿਲੇ ਨੂੰ ਵੀ ਖੋਲ੍ਹ ਕੇ ਸਾਫ਼ ਕਰਾਂਗੇ। ਫਾਲਟ ਇਹ 'ਚ ਕੁਛ ਨਹੀਂ ਹੈ, ਬਸ ਇਹਦੀ ਸਰਵਿਸ ਹੀ ਹੋਣੀ ਹੈ, ਟੋਟਲੀ ਸਰਵਿਸ। ਪਹਿਲਾਂ ਇਹਦੇ ਪੂਰੇ ਪਾਰਟ ਆਪਾਂ ਖੋਲ੍ਹਣੇ ਆ, ਇਸੇ ਤਰ੍ਹਾਂ ਮੁੜ ਕੇ ਆਪਾਂ ਇਹਨਾਂ ਨੂੰ ਫਿੱਟ ਕਰਨਾ, ਸਾਫ਼ ਕਰ ਕਰਕੇ ਫਿੱਟ ਕਰ ਦੇਣਾ। ਅਗਰ ਕਿਸੇ ਪਾਰਟ ਨੂੰ ਧੋਣ ਦੀ ਜ਼ਰੂਰਤ ਪਏਗੀ ਤੇ ਪਾਣੀ ਨਾਲ ਧੋਤਾ ਵੀ ਜਾਊਗਾ, ਪਰ ਇਹ ਸਿਰਫ ਜ਼ਿਆਦਾਤਰ ਇਹ ਖੋਲ੍ਹ ਕੇ ਡਸਟ ਵਗੈਰਾ ਹੀ ਹੈ ਇਹਦੇ ਵਿੱਚ, ਕੋਈ ਮਤਲਬ ਜ਼ਿਆਦਾ ਖਰਾਬੀ ਬਹੁਤੀ ਫਾਲਟ ਵਾਲਾ ਨਹੀਂ ਹੈਗਾ। ਇਹ ਇਹਦਾ ਇਲੈਕਟ੍ਰੋਨਿਕ ਪਾਰਟ ਹੈ ਲਾਈਟਰ ਜਿਹੜਾ। ਇਹ ਸਾਰੇ ਆਪਾਂ ਗੈਸ ਐਡਜਸਟਰ ਵੀ, ਜਿੱਥੋਂ ਆਪਾਂ ਗੈਸ ਨੂੰ ਐਡਜਸਟ ਕਰਦੇ ਹਾਂ, ਵੱਧ ਘੱਟ ਕਰਦੇ ਹਾਂ, ਉਹਨੂੰ ਵੀ ਆਪਾਂ ਖੋਲ੍ਹਾਂਗੇ। ਵੀਡੀਓ ਵਿੱਚ ਤੁਸੀਂ ਬਣੇ ਰਹੋ। ਬਹੁਤ ਹੀ ਵਧੀਆ ਵੀਡੀਓ ਆਪਣੇ ਵੱਲੋਂ ਬਣਾਈ ਆਪਾਂ ਤੇ ਤੁਹਾਨੂੰ ਇਹਦੇ ਵਿੱਚੋਂ ਜ਼ਰੂਰ ਨੌਲੇਜ ਜਿਹੜੀ ਆ ਮਿਲੇਗੀ। ਜਿਹੜੇ ਜਿਹੜੇ ਵੀ ਨਵੇਂ ਬੰਦੇ ਇਸ ਲਾਈਨ ਵਿੱਚ ਨੇ, ਕਾਰੀਗਰ ਜਿਹੜੇ ਵੀ ਇਸ ਲਾਈਨ ਵਿੱਚ ਨੇ, ਉਹਨਾਂ ਨੂੰ ਕਾਫੀ ਜ਼ਿਆਦਾ ਇਹ ਤੋਂ ਹੈਲਪ ਮਿਲ ਸਕਦੀ ਆ, ਕਿਸ ਤਰ੍ਹਾਂ ਇਹਦੇ ਪਾਰਟ ਜਿਹੜੇ ਆ ਖੋਲ੍ਹਣੇ ਤੇ ਦੁਬਾਰਾ ਫਿਰ ਫਿੱਟ ਵੀ ਕਰਨੇ ਆ। ਇਸ ਕਰਕੇ ਸਾਰਾ ਇਹਨੂੰ ਖੋਲ੍ਹ ਕੇ ਚੈੱਕ ਕੀਤਾ ਜਾਊਗਾ ਕਿ ਕੋਈ ਕੋਈ ਪ੍ਰੋਬਲਮ ਤੇ ਨਹੀਂ ਵਿੱਚ ਹੈਗੀ। ਚੱਲਦਾ ਬਿਲਕੁਲ ਸਹੀ ਹੈ, ਸਿਰਫ ਇਹਨੂੰ ਸਫਾਈ ਦੀ ਲੋੜ ਪੈਂਦੀ, ਹਰ ਸਾਲ ਦੇ ਸਾਲ ਇਹਨੂੰ ਸਰਵਿਸ ਕਰਾਉਣੀ ਪੈਂਦੀ ਹੈ, ਕਿਉਂਕਿ ਜਿਹੜੀ ਟੈਂਕੀ ਦੇ ਉੱਪਰ ਚੱਲ ਚੱਲ ਕੇ ਇਹਦੇ ਵਿੱਚ ਜਿਹੜੀ ਅੱਗ ਬਲਦੀ ਹੈ, ਉਹਦੇ ਵਿੱਚੋਂ ਜਿਹੜਾ ਵਾ ਕਚਰਾ ਇਹਦੇ ਵਿੱਚੋਂ ਬਰਨਲ ਤੇ ਡਿੱਗਦਾ ਰਹਿੰਦਾ ਹੈ। ਇਸ ਕਰਕੇ ਕਿਸੇ ਵੇਲੇ ਜ਼ਿਆਦਾ ਪੀਲੀ ਵਗੈਰਾ, ਪੀਲੀ ਪੀਲੀ ਅੱਗ ਕੱਢਣ ਲੱਗ ਪੈਂਦਾ। ਤੇ ਸਾਰਾ ਇਹਦਾ ਸਰਵਿਸ ਦਾ ਪ੍ਰੋਸੈਸ ਤੁਸੀਂ ਵੇਖ ਲਓ, ਪੂਰਾ ਅਸੀਂ ਖੋਲ੍ਹ ਕੇ ਪੂਰਾ ਇਹਨੂੰ ਸਰਵਿਸ ਕਰਨਾ ਹੈ, ਸਾਫ਼ ਕਰਕੇ ਪੂਰੀ ਸਫਾਈ, ਮਤਲਬ ਕੋਈ ਐਂ ਵਧੀਆ ਤਰੀਕੇ ਨਾਲ ਸਫਾਈ ਇਹਦੀ ਕਰਨੀ ਹੈ। ਬੁਰਸ਼ ਦੇ ਨਾਲ ਜਿੱਦਾਂ ਇਹਦੀ ਸਫਾਈ ਹੋ ਰਹੀ ਹੈ। ਇਹ ਵੇਖੋ, ਸਾਰਾ ਆਪਾਂ ਇਹਨੂੰ ਟੋਟਲੀ ਸਾਫ਼ ਕਰ ਦੇਣਾ। ਵਿੱਚੋਂ ਤੁਸੀਂ ਵੇਖ ਸਕਦੇ ਹੋ ਬਿਲਕੁਲ ਸਾਫ਼ ਹੈ, ਕੋਈ ਪ੍ਰੋਬਲਮ ਨਹੀਂ ਹੈ। ਜੇ ਤੁਹਾਨੂੰ ਸ਼ਾਇਦ ਕਲੈਰਿਟੀ 'ਚ ਦਿਸ ਰਿਹਾ ਹੋਏ ਤਾਂ। ਇਹਦੀ ਰਿਲੇ ਆਪਾਂ ਇਹਦੀ ਕਰਤੀ ਫਿੱਟ। ਹੁਣ ਆਪਾਂ ਇਹਨੂੰ ਖੋਲ੍ਹ ਕੇ ਸਾਰਾ ਕਰ ਲਿਆ ਸਾਫ਼, ਨਾਲ ਨਾਲ ਹੀ ਪਾਰਟ ਸਾਫ਼ ਹੋਈ ਜਾਣੇ ਆ। ਸਾਰਾ ਖੋਲ੍ਹਿਆ, ਨਾਲ ਨਾਲ ਪਾਰਟ ਸਾਫ਼ ਹੋਈ ਜਾਣੇ, ਨਾਲ ਨਾਲ ਹੀ ਪਾਰਟ ਫਿਟਿੰਗ ਹੋਈ ਜਾਣੇ ਆ। ਜਿਹੜਾ ਜਿਹੜਾ ਪਾਰਟ ਸਾਫ਼ ਹੋਈ ਜਾਊਗਾ, ਨਾਲ ਨਾਲ ਹੀ ਫਿੱਟ ਕੀਤਾ ਜਾਊ। ਤੁਸੀਂ ਦੇਖੀ ਜਾਓ, ਵੀਡੀਓ 'ਚ ਬਣੇ ਰਹੋ। ਜੇ ਵੀਡੀਓ ਚੰਗੀ ਲੱਗੀ ਤਾਂ ਕਮੈਂਟ, ਲਾਈਕ, ਸ਼ੇਅਰ ਕਰ ਦਿਓ ਸਾਰਾ ਕੁਝ। ਸਬਸਕ੍ਰਾਈਬ ਵੀ ਕਰ ਲਿਓ ਚੈਨਲ ਨੂੰ, ਕਿਉਂਕਿ ਸਾਡੇ ਚੈਨਲ ਤੇ ਗੀਜ਼ਰ ਵਗੈਰਾ ਦੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ। ਜਿਸ ਚੀਜ਼ ਦਾ ਸੀਜ਼ਨ ਹੋਏ, ਆਪਾਂ ਉਸੇ ਦੀ ਵੀਡੀਓ ਆਪਾਂ ਜਿਹੜੀ ਆ ਪਾਉਣੀ ਆ। ਇਸ ਕਰਕੇ ਵੀਡੀਓ ਵਿੱਚ ਬਣੇ ਰਹੋ। ਤੇ ਹੁਣ ਇਹਨੂੰ ਆਪਾਂ ਫਿਟਿੰਗ ਦਾ ਪ੍ਰੋਸੈਸ ਜਿਹੜਾ ਚਾਲੂ ਕਰਤਾ। ਜਿਹੜਾ ਜਿਹੜਾ ਵੀ ਪਾਰਟ ਆਪਾਂ ਖੋਲ੍ਹਿਆ, ਇਹਨੂੰ ਸਾਫ਼ ਕਰ ਕਰਕੇ ਦੁਬਾਰਾ ਆਪਾਂ ਫਿੱਟ ਕਰੀ ਜਾਣਾ ਹੈ। ਇਹ ਇਹਦੀ ਸਰਵਿਸ ਦਾ ਪ੍ਰੋਸੈਸ ਇਹਦਾ ਜਿਹੜਾ ਚੱਲ ਰਿਹਾ ਹੈ। ਇਹ ਇਹਦਾ ਇਲੈਕਟ੍ਰੋਨਿਕ ਪਾਰਟ ਹੈ। ਇਹਦਾ ਆਪਾਂ ਗੈਸ ਐਡਜਸਟਰ ਜਿਹੜਾ ਇਹਨੂੰ ਫਿਟਿੰਗ ਕਰਨ ਦੇ ਹੁਣ ਆਪਾਂ। ਇਹਨੂੰ ਇਹਦੇ ਸਕਰੂ ਜਿਹੜੇ ਆ ਦੋ ਬੋਲਟ ਦੇ ਨਾਲ ਇਹ ਫਿੱਟ ਹੋ ਜਾਣਾ। ਇਹਦਾ ਅਰਥ ਪੁਆਇੰਟ ਜਿਹੜਾ ਲਾਇਆ ਆਪਾਂ, ਹੁਣ ਫਿੱਟ ਕਰਦੇ ਲੱਗੇ ਆ। ਇਹ ਗੈਸ ਦਾ ਰਿਲੇ ਦਾ ਜਿਹੜਾ ਇਹਦਾ ਜੈਕ ਵੀ ਲਾਤਾ ਆਪਾਂ। ਉਸ ਤੋਂ ਬਾਅਦ ਆਪਣਾ ਇਹਦਾ ਬਰਨਲ ਆ। ਬਰਨਲ ਦੇ ਵਿੱਚ ਜਿਹੜੇ ਬਾਅਦ ਇਹਦੇ ਵਿੱਚ ਜਿਹੜੇ ਆਪਣੇ ਜਿਨ੍ਹਾਂ ਦੀ ਗੈਸ ਆਉਂਦੀ, ਆਪਾਂ ਉਹਨਾਂ ਨੂੰ ਚੈੱਕ ਕਰਨਾ ਵੀ ਆਪਣਾ ਚੋਕ ਤੇ ਨਹੀਂ ਹੋਏ ਕਿਤੇ। ਇਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੂੰ ਵੀ ਆਪਾਂ ਸਾਫ਼ ਕਰ ਦੇਣਾ। ਜਾਲਾ ਵਗੈਰਾ ਬਹੁਤ ਛੇਤੀ ਛੇਤੀ ਲੱਗ ਜਾਂਦਾ ਇਹਦੇ ਵਿੱਚ, ਕਿਉਂਕਿ ਸਿਆਲ 'ਚ ਸਿਰਫ ਇਹਨੂੰ ਚਲਾਉਣਾ ਹੁੰਦਾ ਹੈ ਤੇ ਗਰਮੀਆਂ ਵਿੱਚ ਤੇ ਇਹਨੇ ਇੱਦਾਂ ਹੀ ਆਪਣਾ ਜਿਹੜਾ ਹੈ ਕੰਧ 'ਤੇ ਲਟਕਿਆ ਰਹਿਣਾ। ਦੇਖੋ, ਆਪਾਂ ਖੋਲ੍ਹ ਕੇ ਸਾਰਾ ਚੈੱਕ ਕਰਨਾ ਹੈ, ਹਰ ਇਕੱਲਾ ਇਕੱਲਾ ਪਾਰਟ ਇਹਦਾ ਖੋਲ੍ਹ ਕੇ ਚੈੱਕ ਕਰਨਾ ਹੈ, ਕਿਉਂਕਿ ਸਰਵਿਸ ਜਿਹੜੀ ਹੈ ਪੂਰੀ, ਜਿੱਦਾਂ ਗੱਡੀਆਂ ਦੀ ਮੇਜਰ ਸਰਵਿਸ ਹੁੰਦੀ ਹੈ, ਉਹ ਇੱਦਾਂ ਹੀ ਇਹਦੀ ਅੱਜ ਮੇਜਰ ਸਰਵਿਸ ਹੋ ਰਹੀ ਹੈ। ਇਕੱਲੇ ਇਕੱਲੇ ਪਾਰਟ ਨੂੰ ਜਿਹੜਾ ਨੂੰ ਚੈੱਕ ਕਰਕੇ ਆਪਾਂ ਇਹਨੂੰ ਫਿੱਟ ਕਰਨਾ ਹੈ ਅੱਜ।
ਦੇਖ ਸਕਦੇ ਹੋ ਜੀ ਬਰਨਲ ਇਹਦਾ, ਬਰਨਲ ਪੂਰਾ ਸਾਫ਼ ਆਪਾਂ ਬੁਰਸ਼ ਦੀ ਮਦਦ ਨਾਲ ਜਿਹੜਾ ਇਹ ਕਰ ਦੇਣਾ ਹੈ। ਪਾਣੀ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਪਰ ਪਾਣੀ ਦੇ ਨਾਲ ਫਿਰ ਇਹਨੂੰ ਦੁਬਾਰਾ ਫਿਰ ਧੁੱਪ ਵਿੱਚ ਤੁਹਾਨੂੰ ਸੁਕਾਉਣਾ ਪਏਗਾ। ਪਰ ਇਹ ਬਹੁਤ ਜ਼ਿਆਦਾ ਨਹੀਂ ਮਤਲਬ ਗੰਦਾ ਹੈ, ਜਾਲਾ ਵਗੈਰਾ ਹੀ ਮਾੜਾ ਮੋਟਾ, ਇਸ ਕਰਕੇ ਆਪਾਂ ਇਹਨੂੰ ਬੁਰਸ਼ ਦੇ ਨਾਲ ਜਿਹੜਾ ਸਾਫ਼ ਕਰਤਾ ਹੈ। ਇਹ ਆਪਾਂ ਬਰਨਲ ਇਹਦਾ ਹੁਣ ਫਿਰ ਦੁਬਾਰਾ ਤੋਂ ਫਿੱਟ ਕਰਦੇ ਲੱਗੇ। ਇਹ ਬਰਨਲ ਇਹਦਾ ਤੁਸੀਂ ਦੇਖ ਸਕਦੇ ਹੋ ਫਿਟਿੰਗ ਹੋ ਰਹੀ ਹੈ ਆਪਣਾ। ਇਹ ਇਹਦੀ ਵਾਟਰ ਟੈਂਕ ਇਹਦਾ, ਟੈਂਕੀ ਇਹਦੀ, ਉਹ ਵੀ ਸਾਫ਼ ਹੈ ਆਪਣੀ ਬਿਲਕੁਲ। ਆਪਾਂ ਫਿਰ ਵੀ ਬੁਰਸ਼ ਨਾਲ ਸਾਫ਼ ਕਰਦੇ ਲੱਗੇ ਹਾਂ, ਜਿਹੜੀ ਮਾੜੀ ਮੋਟੀ ਕਸਰ ਹੈ ਉਹ ਕੋਈ ਰਹਿ ਨਾ ਜਾਏ। ਇਹਦਾ ਲਾ ਕੇ ਉੱਪਰ ਕਵਰ, ਫਿਟਿੰਗ ਜਿਹੜੀ ਆ ਆਪਾਂ ਇਹਨੂੰ ਕਰਦੇ ਲੱਗੇ ਹਾਂ।
ਤੂੰ ਕੀ ਕਰਨਾ ਹੈ? ਵਾਜੂ ਤੇ ਜਿਹੜਾ ਵੀਡੀਓ ਜੂੜੀ ਤੇ ਆਣੀ ਹੈ ਵੇਖ ਲਈ। ਮੈਂ ਛੱਡ ਕੇ ਆਉਣਾ, ਮੈਂ ਚੱਲਿਆ ਜਾਣਾ।
ਇਹ ਆਪਾਂ ਫਿੱਟ ਕਰਤਾ ਇਹਨੂੰ, ਇਹਦਾ ਟੈਂਕੀ ਇਹਦੀ ਫਿੱਟ ਕਰਤੀ ਹੈ।
ਬੂਟੇ ਦੇ ਇੱਕ ਘੰਟੇ ਨੇ ਪਾਏ ਨਹੀਂ। ਪਿੱਛੇ ਵੇਖ ਲਈ ਵੱਜ।
ਇਹ ਦੋ ਸਕਰੂ ਇਹਦੇ ਉੱਪਰ ਲੱਗੇ ਹੋਏ ਆ, ਦੋ ਸਕਰੂ ਦੇ ਨਾਲ ਆਪਾਂ ਇਹਨੂੰ ਫਿੱਟ ਕਰ ਦੇਣਾ। ਇਹਦਾ ਬਰਨਲ ਵੀ ਆਪਾਂ ਹੁਣ ਇਹਨੂੰ ਉਸ ਤੋਂ ਬਾਅਦ ਬਰਨਲ ਆਪਾਂ ਫਿੱਟ ਕਰਦੇ ਹਾਂ। ਫਿਟਿੰਗ ਕਰਦੇ ਸਮੇਂ ਇਹਦੇ ਵਿੱਚ ਰਬੜ ਦੇ ਰਿੰਗ ਹੁੰਦੇ ਆ, ਜਿੱਥੇ ਗੈਸ ਦੇ ਜੁਆਇੰਟ ਆ, ਜਿੱਥੋਂ ਆਪਾਂ ਖੋਲ੍ਹਦੇ ਪਏ ਆ। ਇਸ ਕਰਕੇ ਇਹਦੇ ਵਿੱਚ ਰਬੜ ਦੇ ਰਿੰਗਾਂ ਦਾ ਖਿਆਲ ਰੱਖਣਾ ਕਿ ਰਬੜ ਦੇ ਰਿੰਗ ਡਿੱਗ ਨਾ ਜਾਣ, ਕਿਉਂਕਿ ਮਤਲਬ ਬਾਅਦ 'ਚ ਫਿਰ ਅੱਗ ਲੱਗਣ ਦਾ ਜ਼ਿਆਦਾ ਖਤਰਾ ਰਹਿੰਦਾ ਹੈ। ਫਿਟਿੰਗ ਦਾ ਪ੍ਰੋਸੈਸ ਹੋ ਕੇ ਹੁਣ ਇਹ 'ਚ ਆਪਾਂ ਇਹਦੇ ਜਿਹੜੇ ਬੈਟਰੀ ਹੈ ਇਹਦੀ ਪਾ ਦਾਂਗੇ, ਸੈੱਲ ਜਿਹਨੂੰ ਆਉਂਦੇ ਆਪਾਂ। ਇਹ ਆਪਾਂ ਪਾ ਕੇ ਤੇ ਲਾਈਟਰ ਆਪਾਂ ਚਲਾ ਕੇ ਵੇਖਦੇ ਹਾਂ ਇਹਦਾ, ਹੁਣ ਇੱਥੇ ਹੀ ਪਤਾ ਲੱਗ ਜਾਣਾ ਹੈ। ਹਾਂਜੀ, ਇਹ ਆਪਾਂ ਬੈਟਰੀ ਦੇ ਸੈੱਲ ਇਹਦੇ ਪਾ ਦਿੱਤੇ ਨੇ। ਹੁਣ ਆਪਾਂ ਇਹਨੂੰ ਚਲਾ ਕੇ ਇਹਨੂੰ ਦੇਖਦੇ ਹਾਂ। ਇਹਦੇ ਵਿੱਚ ਇੱਕ ਚੀਜ਼ ਹੈ, ਇਹਨੂੰ ਚਲਾਉਣ ਤੋਂ ਪਹਿਲਾਂ ਇਹਨੂੰ ਆਪਾਂ ਆਹ ਦੇਖੋ ਸਿੱਧਾ ਨਾ, ਇਹਨੂੰ ਆਪਾਂ ਇੱਦਾਂ ਪੁੱਠਾ ਕਰਕੇ ਜਦੋਂ ਪਾਣੀ ਤੋਂ ਬਿਨਾਂ ਚਲਾਵਾਂਗੇ ਤੇ ਇੱਦਾਂ ਇਹਨੂੰ ਪੁੱਠਾ ਕਰਕੇ ਚਲਾਉਣਾ ਪਏਗਾ, ਫਿਰ ਦੇਖੋ ਲਾਈਟਰ ਚੱਲਦਾ ਪਿਆ, ਉਹ ਦੇਖੋ ਸਪਾਰਕਿੰਗ ਹੁੰਦੀ ਪਈ ਹੈ। ਇਹ ਤੁਸੀਂ ਦੇਖ ਸਕਦੇ ਹੋ। ਤੇ ਕਿੱਦਾਂ ਦੀ ਲੱਗੀ ਵੀਡੀਓ ਇਹ ਆਪਾਂ ਉੱਤੇ ਫਿੱਟ ਕਰਤਾ ਹੈ ਕਸਟਮਰ ਦੇ ਘਰੇ ਤੇ ਗੀਜ਼ਰ ਆਪਣਾ ਓਕੇ।